ਹਾਏ ਸਾਡੇ ਹੰਝੂਆਂ ਦਾ ਮੁੱਲ ਤਾਰ ਜਾ, ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ, ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ, ਹਾਏ ਸਾਡੇ।
ਤੁਸੀਂ ਹੁਣ ਜਿਹੜੇ ਗਾਇਕ ਵੇਖਦੇ ਹੋ, ਗਾਉਂਦੇ ਆ, ਜਿਨ੍ਹਾਂ ਕੋਲ ਆਪਣੇ ਹਵਾਈ ਜਹਾਜ਼ ਤੱਕ ਹੈਗੇ ਨੇ ਪ੍ਰਾਈਵੇਟ, ਤੇ ਕਦੀ ਕਦੀ ਮਹਿਸੂਸ ਹੁੰਦਾ ਵਾ ਕਿ ਜਾਂ ਗਰੀਬੀ ਨੇ ਪਿੱਛੇ ਰਹਿਣ ਤਾ, ਜਾਂ ਕੋਈ ਹਾਲਾਤ ਮਾਰ ਗਏ, ਜਾਂ ਮੇਰਾ ਇਹ ਸਟੈਂਡਰਡ, ਇਹ ਲੈਵਲ ਹੋਣਾ ਚਾਹੀਦਾ, ਕਦੀ ਮਨ ਚ ਆਉਂਦੀਆਂ ਗੱਲਾਂ?
ਅੱਜ ਜਿਹਦੇ ਕੋਲ 20, 25, 30 ਲੱਖ ਰੁਪਈਆ ਹੈਗਾ ਇੱਕ ਗੀਤ ਵਾਸਤੇ, ਉਹਦਾ ਸਤਾਈ ਅੰਤਰਾ ਘੁਮਾ ਦਿਓ ਹਰ ਚੈਨਲ ਤੇ, ਤੇ ਬੰਦਾ ਸਟਾਰ, ਸੁਪਰ ਸਟਾਰ। ਪਹਿਲਾਂ ਵੇਖਿਆ ਚਾਰ ਚੁਫੇਰੇ, ਨੱਚਦੀ ਨੱਚਦੀ ਆ ਗਈ ਨੇੜੇ। ਆ ਕੇ ਮੇਰੇ ਕੰਨ ਵਿੱਚ ਕਹਿੰਦੀ, ਆ ਕੇ ਮੇਰੇ ਕੰਨ ਵਿੱਚ ਕਹਿੰਦੀ, ਬਣ ਜਾ ਮੇਰਾ ਢੋਲ ਨੀ, ਇਹ ਗੱਲ ਪੜਦੇ ਵਾਲੀ। ਹੌਲੀ ਹੌਲੀ ਬੋਲ ਨੀ, ਇਹ ਗੱਲ ਪੜਦੇ ਵਾਲੀ।
ਸੰਗੀਤ ਨੂੰ ਰੱਬ ਨਾਲ ਮਿਲਣ ਦਾ ਇੱਕ ਵੱਡਾ ਜ਼ਰੀਆ ਮੰਨਿਆ ਗਿਆ ਹੈ। ਖਾਸ ਕਰਕੇ ਜੇ ਮੈਂ ਆਪਣੇ ਦੇਸ਼ ਭਾਰਤ ਦੀ ਗੱਲ ਕਰਾਂ, ਪੰਜਾਬ ਦੀ ਗੱਲ ਕਰਾਂ, ਇੱਥੇ ਬਹੁਤ ਸਾਰੇ ਗੀਤਕਾਰ, ਸੰਗੀਤਕਾਰ ਤੇ ਗਾਇਕ ਹੋਏ ਹਨ, ਜਿਨ੍ਹਾਂ ਨੇ ਵਰਲਡ ਲੈਵਲ ਤੇ ਆਪਣਾ ਨਾਮ ਬਣਾਇਆ ਹੈ। ਪਰ ਕਹਿੰਦੇ ਨੇ ਕੁਝ ਇਨਸਾਨ ਹਾਲਾਤ ਦੇ ਮਾਰੇ, ਵਕਤ ਦੇ ਮਾਰੇ ਇਸ ਲਾਈਨ ਦੇ ਵਿੱਚ ਸਟਰਗਲ ਕਰਦੇ ਹਨ ਅਤੇ ਅਲੋਪ ਹੋ ਜਾਂਦੇ ਹਨ। ਇੱਦਾਂ ਦਾ ਸਾਡਾ ਇੱਕ ਵੀਰ, ਸਾਨੂੰ ਇੱਕ ਸੁਨੇਹਾ ਮਿਲਿਆ ਕਿ ਜ਼ਿਲ੍ਹਾ ਗੁਰਦਾਸਪੁਰ ਦਾ ਹਲਕਾ ਫਤਿਹਗੜ੍ਹ ਚੂੜੀਆਂ, ਉਹਦਾ ਇੱਕ ਛੋਟਾ ਜਿਹਾ ਪਿੰਡ ਕੋਟਲੀ ਥਾਵਲਾ, ਉਸ ਪਿੰਡ ਵਿੱਚ ਪਹੁੰਚੇ ਹਾਂ। ਉਸ ਵੀਰ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਹਾਂ। ਲਵਲੀ ਮੱਟੂ ਗਾਉਂਦੇ ਵਧੀਆ ਨੇ, ਆਵਾਜ਼ ਉਸ ਵਾਹਿਗੁਰੂ ਨੇ ਚੰਗੀ ਬਖਸ਼ੀ ਹੈ, ਪਰ ਕਿਤੇ ਨਾ ਕਿਤੇ ਘਰ ਦੇ ਹਾਲਾਤ ਵੀ ਵਿਖਾਵਾਂਗੇ, ਕੈਮਰਾ ਦੱਸੇਗਾ। ਘਰ ਦੀ ਗਰੀਬੀ, ਕੁਝ ਜ਼ਿੰਮੇਵਾਰੀਆਂ ਦੇ ਕਰਕੇ ਸਾਡਾ ਵੀਰ ਅਜੇ ਤੱਕ ਇਸ ਲਾਈਨ ਦੇ ਸਟਰਗਲ ਕਰ ਰਿਹਾ। ਆਓ ਗੱਲਬਾਤ ਕਰਦੇ ਹਾਂ ਕਿ ਗਾਇਕੀ ਦਾ ਸ਼ੌਂਕ ਕਿਸ ਤਰ੍ਹਾਂ ਮਨ ਦੇ ਵਿੱਚ ਪੈਦਾ ਹੋਇਆ, ਕਿਸ ਤਰ੍ਹਾਂ ਗਾਇਕੀ ਸ਼ੁਰੂ ਕੀਤੀ, ਕੀ ਸੁਪਨੇ ਨੇ, ਉਹ ਸੁਪਨੇ ਕਿੰਨੇ ਕੁ ਪੂਰੇ ਹੋਏ ਨੇ, ਕਿੰਨੇ ਕੁ ਅਜੇ ਬਾਕੀ ਨੇ। ਸਤਿ ਸ਼੍ਰੀ ਅਕਾਲ ਭਾਜੀ, ਸਵਾਗਤ ਹੈ। ਸਭ ਤੋਂ ਪਹਿਲਾਂ ਇਹ ਦੱਸੀਏ ਕਿ ਗਾਇਕੀ ਦਾ ਸਫ਼ਰ ਤੁਸੀਂ ਕਿੱਦਾਂ ਸ਼ੁਰੂ ਕੀਤਾ, ਕਿਉਂਕਿ ਗਾਇਕੀ ਇਬਾਦਤ ਹੈ ਇੱਕ। ਕਿਸ ਤਰ੍ਹਾਂ ਤੁਹਾਨੂੰ ਚੇਟਕ ਲੱਗੀ ਗਾਇਕੀ ਦੀ, ਕਿਸ ਤਰ੍ਹਾਂ ਤੁਸੀਂ ਗਾਇਕੀ ਲਾਈਨ ਦੇ ਵਿੱਚ ਆਏ?
ਮੈਨੂੰ ਜੀ ਬਚਪਨ ਤੋਂ ਸ਼ੌਂਕ ਸੀ। ਸਕੂਲ ਟਾਈਮ ਤੋਂ ਮੈਂ ਸਕੂਲ ਦੀ ਹਾਜ਼ਰੀ ਵਿੱਚ ਵੀ ਬਾਅਦ ਸਭਾ ਲੱਗਦੀ ਹੁੰਦੀ ਸੀ, ਉੱਥੇ ਮੌਕਾ ਮਿਲਦਾ ਹੁੰਦਾ ਸੀ ਇੱਕ ਦੋ ਗਾਣਿਆਂ ਦਾ, ਤੇ ਮਾਸਟਰਾਂ ਮੈਨੂੰ, ਟੀਚਰਾਂ ਕਹਿਣਾ ਵੀ ਲਵਲੀ ਗਾਣਾ ਸੁਣਾਓ। ਮੇਲਾ ਸਿੰਘ ਨਾਂ ਸੀ ਮੇਰਾ ਉੱਦਾਂ ਸਕੂਲ ਟਾਈਮ ਦਾ। ਫਿਰ ਗਾਇਕੀ ਲਾਈਨ 'ਚ ਪੈ ਕੇ ਮੇਲਾ ਸਿੰਘ, ਤੇ ਫਿਰ ਇੱਕ ਤਾਂ ਉਦੋਂ ਤੋਂ ਸ਼ੌਂਕ ਮਿਲਿਆ।
ਤੁਹਾਡਾ ਨਾਂ ਜਿਹੜਾ ਫਿਰ ਪੈ ਗਿਆ ਲਵਲੀ ਮੱਟੂ, ਹਾਂਜੀ। ਇਹ ਨਾਂ ਕਿੱਦਾਂ ਫੇਮਸ ਹੋਇਆ? ਕਿ ਉਸਤਾਦ ਨੇ ਦਿੱਤਾ ਕਿ ਜਾਂ ਤੁਸੀਂ ਖੁਦ ਰੱਖਿਆ? ਕਿਉਂਕਿ ਉਦੋਂ ਗਾਇਕ ਨਾਂ ਰੱਖਦੇ ਸੀ ਵੰਨ ਸੁਵੰਨੇ ਕਿ ਸਾਡੇ ਪਿੰਡ ਦਾ ਨਾਂ ਹੋ ਜੇ, ਸਾਡਾ ਤਖੱਲਸ ਇਹੋ ਜਿਹਾ ਹੈ ਵੀ ਲੋਕੀ ਜਾਣਨ। ਫਿਰ ਇਹ ਜਿਹੜਾ ਮੱਟੂ ਨਾਂ ਜਾਂ ਲਵਲੀ ਮੱਟੂ ਮਸ਼ਹੂਰ ਹੋਇਆ, ਇਹ ਫਿਰ ਕਿੱਦਾਂ ਮਸ਼ਹੂਰ ਹੋਇਆ?
ਇਹ ਜੀ ਸੁਖਬੀਰ ਅੰਮ੍ਰਿਤਸਰੀ ਪੱਤਰਕਾਰ ਨੇ ਅਜੀਤ ਜਗਬਾਣੀ ਦੇ, ਤੇ ਗੀਤਕਾਰ ਵੀ ਬਹੁਤ ਵਧੀਆ ਨੇ। ਉਹਨਾਂ ਨੇ ਕਿਹਾ ਵੀ ਮੇਲਾ ਸਿੰਘ ਨਹੀਂ, ਤੂੰ ਅੱਜ ਤੋਂ ਤੇਰਾ ਨਾਂ ਛੋਟਾ ਲਾਲੀ ਹੈ ਤੇ ਤੂੰ ਲਵਲੀ ਮੱਟੂ ਰੱਖ ਲੈ। ਮੱਟੂ ਸਾਡੀ ਗੋਤ ਆ। ਹਾਂਜੀ, ਤੇ ਇਸ ਕਰਕੇ ਉਹਨਾਂ ਨੇ ਫਿਰ ਉਦੋਂ ਤੋਂ ਹੀ ਜਿਹੜੇ ਮੈਗਜ਼ੀਨਾਂ ਦੇ ਵਿੱਚ ਨਾਂ ਜਾਂ ਕਿਤੇ ਵੀ ਕੋਈ ਐਡ ਮੇਲੇ ਦੇ ਵਿੱਚ ਰੈਪਰਾਂ ਦੇ ਨਾਂ ਇਹੋ ਚੱਲਦਾ ਸੀ, ਲਵਲੀ ਮੱਟੂ।
ਲਵਲੀ ਜੀ, ਇਹ ਗਾਇਕੀ ਤੋਂ ਇਲਾਵਾ ਹੋਰ, ਕਿਉਂਕਿ ਜੀਵਨ ਵੀ ਚਲਾਉਣਾ ਹੁੰਦਾ, ਕਿਹੜਾ ਕਾਰੋਬਾਰ ਕਰਦੇ ਹੋ ਜਾਂ ਕਰਦੇ ਸੀ? ਰੋਟੀ ਪਾਣੀ ਫਿਰ ਉਹ ਕਿੱਦਾਂ ਚੱਲਦਾ?
ਰੋਟੀ ਪਾਣੀ ਇਸ ਤਰ੍ਹਾਂ ਜੀ, ਮੇਰੇ ਹਾਲਾਤ, ਐਕਸੀਡੈਂਟ ਹੋ ਗਿਆ ਸੀ ਮੇਰਾ ਡੇਰਾ ਬਾਬਾ ਨਾਨਕ ਸਫ਼ਰ 'ਚ ਜਾਂਦਿਆਂ। ਹੁਣ ਮੈਂ ਉਹ ਪਹਿਲਾਂ ਟੇਲਰ ਦਾ ਕੰਮ ਸਿੱਖਿਆ ਸੀ ਪੜ੍ਹਦਿਆਂ ਪੜ੍ਹਦੇ, ਸਕੂਲ ਤੋਂ ਆ ਕੇ ਟੇਲਰ ਦਾ ਕੰਮ ਸਿੱਖਣਾ, ਨਾਲ ਉਹ ਕਰਦਾ ਨਾ ਬੜੇ ਸ਼ੌਂਕ ਦੇ ਨਾਲ। ਹੁਣ ਫਿਰ ਉਹਦੀ ਲੋੜ ਪਈ ਤੇ ਹੁਣ ਫਿਰ ਇਹੋ ਟੇਲਰ ਦਾ ਕੰਮ ਰੋਟੀ ਪਾਣੀ ਵਾਸਤੇ।
ਪਰਿਵਾਰ 'ਚ ਤੁਹਾਡੇ ਕੌਣ ਕੌਣ ਹੈ?
ਅਸੀਂ ਇੱਕ ਮੇਰੀ ਸਿਸਟਰ ਆ, ਤਿੰਨ ਭਰਾ ਵਾਂ ਆਪਾਂ। ਹਾਂਜੀ, ਦੋ ਬ੍ਰਦਰ ਮੇਰੇ ਉੱਧਰ ਰਹਿੰਦੇ ਨੇ, ਵੱਡੇ ਨੇ ਮੇਰੇ ਤੋਂ। ਹਾਂਜੀ।
ਵਿਆਹੇ ਹੋ?
ਹਾਂਜੀ, ਸਭ ਤੋਂ ਛੋਟਾ ਮੈਂ ਹੀ ਹਾਂ।
ਪਰਿਵਾਰ 'ਚ ਕੌਣ ਆ? ਵਿਆਹ ਦੇ ਬੱਚੇ ਕਿੰਨੇ ਨੇ?
ਮੇਰੇ ਇੱਕ ਬੇਟਾ ਵਾ ਤੇ ਇੱਕ ਬੇਟੀ ਹੈ, ਦੋ ਬੱਚੇ ਆ।
ਥੋੜ੍ਹਾ ਗਾਇਕੀ ਬਾਰੇ ਥੋੜ੍ਹਾ ਹੋਰ ਦੱਸ ਦਿਓ, ਕਿਸ ਤਰ੍ਹਾਂ ਕਿਸ ਉਸਤਾਦ ਕੋਲ ਸਿੱਖਿਆ, ਕਿਸ ਤਰ੍ਹਾਂ ਮੇਲੇ ਲਾਉਣੇ ਸ਼ੁਰੂ ਕੀਤੇ ਜਾਂ ਜਾਗਰਣ ਕਰਦੇ ਹੋ, ਕੀ ਕਰਦੇ ਹੋ?
ਹਾਂਜੀ, ਮੈਂ ਜਾਗਰਣ ਵੀ ਕਾਫੀ ਲਾਏ ਨੇ ਇੱਕ ਦੋ ਸਿੰਗਰਾਂ ਦੇ ਨਾਲ, ਵੀ ਮੌਕਾ ਮਿਲਦਾ ਰਿਹਾ ਇੱਕ ਦੋ ਭੇਟਾਂ ਗਾਉਣ ਦਾ, ਅੱਧੇ ਘੰਟਾ ਜਾਂ ਕਿੰਨਾ ਵੀ ਟਾਈਮ। ਤੇ ਸਰਦਾਰ ਗੁਰਮੀਤ ਸਿੰਘ ਮਿਊਜ਼ਿਕ ਡਾਇਰੈਕਟਰ, ਕਾਫੀ ਉਹ ਨਾਮਵਰ ਸੀ ਡਾਇਰੈਕਟਰ ਨੇ, ਮਿਊਜ਼ਿਕ ਡਾਇਰੈਕਟਰ ਨੇ। ਤੇ ਉਹਨਾਂ ਦੇ ਨਾਲ ਨਾਲ ਇਹ ਮੇਲੇ ਵੀ ਉੱਥੋਂ ਮਿਲਣੇ ਚਾਲੂ ਹੋ ਗਏ। ਉਹਨਾਂ ਨਾਲ ਪਿਆਰ ਮਿਲਿਆ ਤੇ ਸਿੰਗਰ ਮਿਲਣ ਲੱਗ ਪਏ। ਜਿੱਦਾਂ ਬੜਾ ਸ਼ੌਂਕ ਰਿਹਾ, ਜਿੱਦਾਂ ਕਲੇਰ ਭਾਜੀ, ਨਛੱਤਰ ਭਾਜੀ, ਉਹਨਾਂ ਨੂੰ ਰਿਕਾਰਡ ਕਰਦੇ ਤੇ ਉੱਥੇ ਫਿਰ ਗਾਉਣਾ ਚਾਲੂ, ਤੇ ਨਾਲ ਨਾਲ ਸਾਰੇ ਜਿਹੜੀ ਮਰਜ਼ੀ ਪਾਰਟੀ ਨਾਲ ਚੱਲ ਜਾਣਾ ਵੀ ਮੌਕਾ ਮਿਲਣਾ ਇੱਕ ਦੂਜੇ।
ਕਿੰਨਾ ਚਿਰ ਹੋ ਗਿਆ ਗਾਉਂਦਿਆਂ ਤੁਹਾਨੂੰ?
ਮੈਨੂੰ ਹੋ ਗਏ ਜੀ 15-16 ਸਾਲ ਹੋ ਗਏ ਆ ਇਸ ਲਾਈਨ 'ਚ ਮੈਨੂੰ।
ਲਵਲੀ ਜੀ, 15-16 ਸਾਲ ਦਾ ਬੜਾ ਲੰਬਾ ਸਫ਼ਰ ਹੁੰਦਾ, ਲਗਭਗ ਅੱਧੀ ਜ਼ਿੰਦਗੀ ਲੰਘ ਗਈ ਤੁਹਾਡੀ ਉਸਤਾਦਾਂ ਦੀ ਮਾਰ ਖਾਂਦਿਆਂ ਗਾਉਂਦਿਆਂ। ਤੁਸੀਂ ਹੁਣ ਜਿਹੜੇ ਗਾਇਕ ਵੇਖਦੇ ਹੋ ਗਾਉਂਦੇ ਆ, ਜਿਨ੍ਹਾਂ ਕੋਲ ਆਪਣੇ ਹਵਾਈ ਜਹਾਜ਼ ਤੱਕ ਹੈਗੇ ਨੇ ਪ੍ਰਾਈਵੇਟ, ਤੇ ਕਦੀ ਕਦੀ ਮਹਿਸੂਸ ਹੁੰਦਾ ਵਾ ਕਿ ਜਾਂ ਗਰੀਬੀ ਨੇ ਪਿੱਛੇ ਰਹਿਣ ਤਾ ਜਾਂ ਕੋਈ ਹਾਲਾਤ ਮਾਰ ਗਏ ਜਾਂ ਮੇਰਾ ਇਹ ਸਟੈਂਡਰਡ, ਇਹ ਲੈਵਲ ਹੋਣਾ ਚਾਹੀਦਾ, ਕਦੀ ਮਨ 'ਚ ਆਉਂਦੀਆਂ ਗੱਲਾਂ?
ਹਾਂਜੀ, ਮੈਂ ਮਨ 'ਚ ਤੇ ਬਹੁਤ ਕੁਛ ਆਉਂਦਾ ਸੀ, ਪਰ ਲੇਕਿਨ ਇਸ ਤਰ੍ਹਾਂ ਵੀ ਹਾਲਾਤ ਇਸ ਤਰ੍ਹਾਂ ਲੱਗੇ। ਮੇਰੀ ਪਹਿਲਾਂ ਮਾਤਾ, ਉਹਨਾਂ ਨੂੰ ਬਲੱਡ ਕੈਂਸਰ ਸੀ, ਉਹ 'ਤੇ ਕਾਫੀ ਪੈਸੇ ਲੱਗ ਗਏ। ਫਿਰ ਮੇਰੇ ਵੀ, ਮੈਂ ਮੈਰਿਜ ਕਰਾਈ, ਮੇਰਾ ਬੂਹਾ ਨਹੀਂ ਖੁੱਲ੍ਹਦਾ ਕਰਦਾ। ਮੈਰਿਜ ਕਰਾਈ, ਫਿਰ ਮੈਂ ਐਕਸੀਡੈਂਟ ਹੋ ਗਿਆ ਮੇਰਾ, 3 ਸਾਲ ਦੋ ਆਪਰੇਸ਼ਨ ਹੋਏ, ਫਿਰ ਡਾਊਨ ਕੰਮ ਜਾਂਦਾ ਰਿਹਾ ਤੇ ਸੋਚ ਹੀ ਆਪਣੀ ਵੀ ਅਗਾਂਹ ਵਧਾਂਗੇ, ਸਗੋਂ ਗੈਪ ਪੈ ਕੇ ਮੈਰਿਜ ਲੇਟ ਕਰਾਉਣੀ ਪਈ।
ਕੋਈ ਛੋਟਾ ਜਿਹਾ ਇੱਕ ਸਥਾਈ ਸਾਡੇ ਦਰਸ਼ਕਾਂ ਨੂੰ ਮਾਈਕ ਦੇ ਉੱਤੇ ਸੁਣਾਓਗੇ? ਆਪਣਾ ਕੋਈ ਗੀਤ, ਗੀਤ ਲਿਖਦੇ ਵੀ, ਉਹ ਵੀ ਗੱਲ ਕਰਾਂਗੇ। ਇੱਕ ਛੋਟਾ ਜਿਹਾ ਪਹਿਲਾਂ ਸਥਾਈ ਹੋ ਜੇ।
ਦਿਨ ਚੜ੍ਹਦੇ ਦੀ ਲਾਲੀ ਵਰਗਾ ਰੂਪ ਸੋਹਣੀਏ ਤੇਰਾ, ਚਾਨਣ ਚਾਨਣ ਹੋ ਜਾਂਦਾ ਨੀ ਜਾਪੇ ਜਦੋਂ ਹਨੇਰਾ, ਦਿਨ ਚੜ੍ਹਦੇ ਦੀ ਲਾਲੀ ਵਰਗਾ ਰੂਪ ਸੋਹਣੀਏ ਤੇਰਾ। ਚਾਨਣ ਚਾਨਣ ਹੋ ਜਾਂਦਾ ਨੀ ਜਾਪੇ ਜਦੋਂ ਹਨੇਰਾ, ਨੀ ਬਿੱਲੋ ਤੇਰਾ ਘੁੱਟ ਭਰ ਲਾਂ, ਮੱਚੇ ਕਾਲਜਾ ਮੇਰਾ, ਨੀ ਚੰਨੋ ਤੇਰਾ ਘੁੱਟ ਭਰ ਲਾਂ।
ਇੱਕ ਸਕਰੀਨ ਤੇ ਵਿਖਾਵਾਂਗੇ ਪੋਸਟਰ ਦਰਸ਼ਕਾਂ ਨੂੰ, ਪਿਆਰ ਮੁਹੱਬਤ। ਇਹ 'ਚ ਬੜੇ ਬੜੇ ਵੱਡੇ ਸਿੰਗਰ ਮੈਂ ਵੇਖ ਰਿਹਾ, ਸਾਬਰ ਕੋਟੀ ਵਰਗੇ ਚਿਹਰੇ ਵੀ ਹੈ, ਤੁਹਾਡਾ ਮਲਟੀ ਨੰਬਰ ਕੋਈ ਆਇਆ। ਇਹ ਥੋੜ੍ਹੀ ਯਾਦ ਸਾਂਝੀ ਕਰੀਏ, ਕਿਉਂਕਿ ਇਹੋ ਜਿਹੇ ਸਿੰਗਰਾਂ ਨਾਲ ਇੱਕ ਮਲਟੀ ਨੰਬਰ 'ਚ ਉਦੋਂ ਗਾਉਣਾ ਇੱਕ ਬੜਾ ਵੱਡਾ ਸੁਨੇਹਾ ਹੁੰਦਾ ਸੀ। ਤੇ ਇਹ ਮੌਕਾ ਕਿੱਦਾਂ ਮਿਲਿਆ?
ਇਹ ਜੀ ਤਬਲਾ ਮਾਸਟਰ ਨੇ ਕਿਸ਼ੋਰ ਕੁਮਾਰ ਜੀ, ਉਹਨਾਂ ਨੇ ਮੌਕਾ ਦਵਾਇਆ ਸੀ। ਇਹ ਕੰਪਨੀ ਹੈਗੀ ਆ ਦਲਜੀਤ ਸਿੰਘ ਅਰੋੜਾ, ਉਹਨਾਂ ਦੀ ਆਡੀਓ ਟੱਚ ਵਾਲਿਆਂ ਦੀ, ਉਹਨਾਂ ਨੇ ਇੱਕ ਮੌਕਾ ਦਿੱਤਾ ਵੀ ਇੱਕ ਇੱਕ ਗੀਤ ਗਾਉਣ ਦਾ। ਸਾਰੇ ਨਵੇਂ ਮੁੰਡੇ, ਚਾਰ ਮੁੰਡੇ ਨਵੇਂ, ਬਾਕੀ ਪੁਰਾਣੇ ਸਿੰਗਰ ਸੀ।
ਮਲਟੀ ਨੰਬਰ ਚੱਲਦੇ ਸੀ ਬੜੇ ਉਦੋਂ।
ਹਾਂਜੀ।
ਫਿਰ ਜਦੋਂ ਇਹ ਨੰਬਰ ਆਇਆ, ਰਿਸਪੌਂਸ ਮਿਲਿਆ ਫਿਰ ਲੋਕਾਂ ਦਾ, ਉਸ ਤੋਂ ਬਾਅਦ ਕਿੱਦਾਂ ਦਾ ਮਾਹੌਲ ਸੀ?
ਹਾਂਜੀ, ਇਹਦੀ ਐਡ ਚੱਲਦੀ ਪਈ ਸਾਬਰ ਭਾਈ ਦੇ ਗੀਤ ਦੀ, ਦੇਖਣ ਨੂੰ ਲੱਗੇ ਮੋਮ ਜਿਹੀ ਤੂੰ ਪੱਥਰ ਦਿਲ ਦੀ ਕਾਲੀ ਨੀ। ਨਾਲ ਹੀ ਸਾਡੇ ਪ੍ਰੋਮੋ ਚੱਲਦੇ ਸੀ ਥੋੜ੍ਹੇ ਥੋੜ੍ਹੇ ਉਹਨਾਂ ਦੇ ਨਾਲ ਜੀ, ਤੁਹਾਨੂੰ ਪਤਾ ਮਲਟੀ ਨੰਬਰ ਦਾ ਸਟਾਈਲ ਦਾ।
ਔਰ ਯਾਦਾਂ ਸਾਂਝੀਆਂ ਕਰੋਗੇ ਮੇਲਿਆਂ ਦੀਆਂ, ਸਟੇਜਾਂ ਦੀਆਂ, ਕੋਈ ਇਹੋ ਜਿਹੀ ਯਾਦ ਜੇ ਤੁਹਾਨੂੰ ਪਤਾ ਲੱਗੇ ਕਿ ਵਾਕਈ ਆਹ ਮੇਲਾ ਇੱਕ ਵੱਖਰਾ ਮੇਲਾ ਸੀ ਮੱਟੂ ਦੀ ਜ਼ਿੰਦਗੀ 'ਚ, ਕਿਉਂਕਿ ਮੇਲੇ ਤੇ ਬੜੇ ਲਾਏ ਹੋਣੇ ਆ, ਸਟੇਜਾਂ ਬੜੀਆਂ ਕੀਤੀਆਂ, ਕੋਈ ਇਹੋ ਜਿਹਾ ਕੌੜਾ ਜਾਂ ਕੋਈ ਮਿੱਠਾ ਕੋਈ ਪਲ ਜਿਹੜਾ ਅਜੇ ਵੀ ਚੇਤੇ ਆਉਂਦਾ, ਕਦੀ ਹਾਸਾ ਵੀ ਆ ਜਾਂਦਾ, ਕਦੀ ਗੁੱਸਾ ਵੀ ਆਉਂਦਾ?
ਹਾਂਜੀ, ਹਾਂਜੀ, ਹਾਂਜੀ। ਇੱਕ ਜੀ ਸਾਡੇ ਇਲਾਕੇ 'ਚ ਮੇਲਾ ਹੁੰਦਾ ਵਾ ਮਾਨ ਖੈਰੇ, ਤੇ ਬਹੁਤ ਮਸ਼ਹੂਰ ਸੀ। ਉੱਥੋਂ ਜ਼ਿਆਦਾਤਰ ਮਤਲਬ ਮੈਨੂੰ ਬਹੁਤ ਹੁੰਗਾਰਾ ਮਿਲਿਆ, ਬਹੁਤ ਪਿਆਰ ਬਖਸ਼ਿਆ ਲੋਕਾਂ ਨੇ। ਉੱਥੇ ਮੈਂ ਗੀਤ ਗਾਏ, ਬੀਟ ਸੌਂਗ ਵੀ। ਉੱਥੋਂ ਫਿਰ ਜਿੱਦਾਂ ਨਿੱਕੇ ਨਿੱਕੇ ਬੱਚੇ ਵੀ ਗਾਉਂਦੇ ਸੀ। ਪਹਿਲਾਂ ਵੇਖਿਆ ਚਾਰ ਚੁਫੇਰੇ, ਨੱਚਦੀ ਨੱਚਦੀ ਆ ਗਈ ਨੇੜੇ। ਆ ਕੇ ਮੇਰੇ ਕੰਨ ਵਿੱਚ ਕਹਿੰਦੀ, ਆ ਕੇ ਮੇਰੇ ਕੰਨ ਵਿੱਚ ਕਹਿੰਦੀ, ਬਣ ਜਾ ਮੇਰਾ ਢੋਲ ਨੀ, ਇਹ ਗੱਲ ਪੜਦੇ ਵਾਲੀ। ਹੌਲੀ ਹੌਲੀ ਬੋਲ ਨੀ, ਇਹ ਗੱਲ ਪੜਦੇ ਵਾਲੀ। ਹੌਲੀ ਹੌਲੀ ਬੋਲ ਨੀ, ਇਹ ਗੱਲ ਪੜਦੇ ਵਾਲੀ। ਤੋਹਮਤ ਕੋਈ ਲਵਾ ਨਾ ਬੈਠੀਂ, ਖੰਭ ਤੋਂ ਡਰ ਬਣਾ ਨਾ ਬੈਠੀਂ। ਤੋਹਮਤ ਕੋਈ ਲਵਾ ਨਾ ਬੈਠੀਂ, ਖੰਭ ਤੋਂ ਡਰ ਬਣਾ ਨਾ ਬੈਠੀਂ। ਜੱਗ ਚੰਦਰੇ ਨੂੰ ਸਮਝ ਨਾ ਆਵੇ, ਜੱਗ ਚੰਦਰੇ ਨੂੰ ਸਮਝ ਨਾ ਆਵੇ, ਗੱਲ ਕਰੀਦੀ ਗੋਲ ਨੀ, ਇਹ ਗੱਲ ਪੜਦੇ ਵਾਲੀ। ਹੌਲੀ ਹੌਲੀ ਬੋਲ ਨੀ, ਇਹ ਗੱਲ ਪੜਦੇ ਵਾਲੀ।
ਮੱਟੂ ਜੀ, ਜੇ ਮੈਂ ਪੰਜਾਬ ਦੀ ਗਾਇਕੀ ਦੀ ਗੱਲ ਕਰਾਂ, ਤਿੰਨ ਇਲਾਕੇ ਪੈਂਦੇ, ਮਾਝਾ, ਮਾਲਵਾ, ਦੁਆਬਾ।
ਹਾਂਜੀ।
ਪਰ ਤੁਹਾਨੂੰ ਕਦੀ ਕਦੀ ਇਹ ਨਹੀਂ ਲੱਗਦਾ ਵੀ ਤੁਹਾਡੀ ਗਾਇਕੀ ਮਾਲਵੇ ਇਲਾਕੇ ਵਰਗੀ, ਬਠਿੰਡਾ ਜਿੱਦਾਂ ਧਰਮਪ੍ਰੀਤ ਗਾਉਂਦਾ ਸੀ, ਗੋਰਾ ਚੱਕ ਵਾਲਾ ਗਾਉਂਦਾ ਸੀ, ਮਾਹੀ ਨੰਗਲ, ਤੁਹਾਡਾ ਮੈਂ ਸਟਾਈਲ ਵੇਖਣ ਡਿਆ, ਤੁਹਾਨੂੰ ਲੱਗਾ ਕਿਸੇ ਨੇ ਕਿਹਾ ਕਿ ਤੁਹਾਡੀ ਗਾਇਕੀ ਮਾਲਵੇ ਸਿੰਗਰਾਂ ਵਰਗੀ?
ਹਾਂਜੀ, ਬਠਿੰਡਾ ਟਾਈਪ।
ਕਦੀ ਕੋਸ਼ਿਸ਼ ਨਹੀਂ ਕੀਤੀ ਵੀ ਤੁਸੀਂ ਮਾਲਵੇ 'ਚ ਜਾ ਕੇ ਵੀ ਆਪਣੀ ਕਿਸਮਤ ਅਜ਼ਮਾਓ? ਕਿਉਂਕਿ ਮਾਝੇ ਦੀ ਗਾਇਕੀ ਵੱਖਰੀ ਆ, ਤੁਹਾਡਾ ਜੋ ਸਟਾਈਲ ਮੈਂ ਵੇਖਣ ਡਿਆ ਵਾਂ, ਇਹ ਉੱਧਰ ਦੇ ਸਿੰਗਰਾਂ ਦਾ ਸਟਾਈਲ ਆ।
ਹਾਂਜੀ, ਹਾਂਜੀ।
ਤੇ ਤੁਹਾਨੂੰ ਕਦੀ ਕਿਸੇ ਨੇ ਕਿਹਾ ਨਹੀਂ ਕਿ ਤੁਸੀਂ ਉੱਧਰ ਮਾਲਵੇ 'ਚ ਵੀ ਜਾਓ ਕਿਤੇ, ਬਠਿੰਡੇ ਵੱਲ, ਉੱਥੇ ਲੋਕੀ ਜ਼ਿਆਦਾ ਪਿਆਰ ਕਰਦੇ ਗਾਇਕੀ?
ਹਾਂਜੀ, ਹਾਂਜੀ। ਮਤਲਬ ਜਿਹੜੀ ਗਾਇਕੀ, ਜਿਸ ਤਰ੍ਹਾਂ ਹੁਣ ਕੋਈ ਵੀ ਗੀਤ ਨਾ ਪ੍ਰਭਾਵ ਐਟੋਮੈਟਿਕ ਹੀ, ਜਿੱਦਾਂ ਸਾਰੰਗ, ਜਿੱਦਾਂ ਉਹ ਬਠਿੰਡਾ ਸਾਈਡ ਦੇ ਦੋ ਤਿੰਨ ਰਾਗ ਜਿਹੜੇ ਜ਼ਿਆਦਾ ਗਾਉਂਦੇ ਨੇ, ਉਹ ਕੰਪੋਜ਼ੀਸ਼ਨ ਤੋੜ ਮਰੋੜ ਕੇ। ਜੇ ਅੰਮ੍ਰਿਤਸਰ ਦੀ ਗਾਇਕੀ ਵੇਖੀਏ ਤੇ ਤੁਹਾਨੂੰ ਪਤਾ ਹੈ ਵੀ ਖੜੀ ਹੈ ਬਿਲਕੁਲ ਫੋਕ। ਜਿੰਨੇ ਵੀ ਫਨਕਾਰ ਨਿਕਲੇ ਨੇ ਅੰਮ੍ਰਿਤਸਰ ਤੋਂ, ਤਾਂ ਹੀ ਗਏ ਨੇ ਫਿਲਮ ਇੰਡਸਟਰੀ ਵਿੱਚ ਵੀ। ਹਰ ਸੰਗ ਸ਼ਿੱਕਾ ਸੁਖਵਿੰਦਰ ਬਬਲੂ ਜੀ, ਉਹਨਾਂ ਦੇ ਫਾਦਰ ਸਾਹਿਬਾਨ ਸਰ ਮਾਸਟਰ ਬਲਦੇਵ ਜੀ, ਉਹਨਾਂ ਨੂੰ ਮੈਂ ਸਾਈਕਲ ਤੇ ਛੱਡ ਕੇ ਉਹਨਾਂ ਨਾਲ ਸਕੂਲ ਭਗਤਾਂ ਵਾਲੇ, ਉੱਥੋਂ ਚੱਕਣਾ ਤੇ ਉਹਨਾਂ ਨੇ ਥੋੜ੍ਹਾ ਥੋੜ੍ਹਾ ਵਾਜੇ ਬਾਰੇ ਮੈਨੂੰ ਦੱਸਿਆ ਵੀ ਬੜੀ ਸੇਵਾ ਕੀਤੀ। ਚਲੋ ਗਾਇਕੀ ਦੇ ਰੰਗ ਤੇ ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਕਾਪੀ ਕਰਨੀ ਵੀ ਕਿਸੇ ਦੀ ਔਖੀ। ਸਿਰਫ ਥੋੜ੍ਹਾ ਆਪਣੀ ਰੋਟੀ ਦਾ ਰੁਜ਼ਗਾਰ, ਪੇਟ ਵਾਸਤੇ ਵੀ ਥੋੜ੍ਹਾ ਥੋੜ੍ਹਾ ਫੋਕ ਟੱਚ ਜਾਂ ਜਿੱਦਾਂ ਦੇ ਦੁਗਾਣੇ, ਸੋਲੋ ਗਾਇਕੀ, ਜਾਂ ਆਪਾਂ ਜਾਗਰਣ ਤੇ ਜਾਂਦੇ ਹਾਂ ਤੇ ਉੱਥੇ ਵੀ ਭੇਟਾਂ ਦੋ ਚਾਰ ਮਿਲ ਜਾਂਦੇ, ਆਖਣਾ ਚੱਲ ਸਾਨੂੰ ਪੇਮੈਂਟ ਮਿਲ ਜਾਏਗੀ। ਇਸੇ ਕਾਰਨ ਜੇ ਬਠਿੰਡੇ ਦੇ ਆਪਾਂ ਸਿੰਗਰ ਇੱਧਰ ਬੁਲਾਉਂਦੇ ਹਾਂ, ਉਹ ਸਾਨੂੰ ਬੁਲਾਉਂਦੇ, ਉਹ ਆਪਾਂ ਉਹਨਾਂ ਨੂੰ ਬੁਲਾਉਂਦੇ ਵੀ ਮੇਲੇ ਹੁੰਦੇ।
ਜ਼ਿੰਦਗੀ 'ਚ ਮੱਟੂ ਦੇ ਕੀ ਸੁਪਨੇ ਆ, ਕੀ ਚਾਹੁੰਦਾ ਮੱਟੂ ਤੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੁੰਦਾ, ਕਿਸ ਤਰ੍ਹਾਂ ਦੀ ਮਦਦ ਚਾਹੁੰਦੇ ਹੋ ਤੁਸੀਂ?
ਦਰਸ਼ਕਾਂ ਅਗਾੜੀ ਤੇ ਇਹੋ ਹੀ ਬੇਨਤੀ ਵੀ ਚੰਗਾ ਸੁਣਨ, ਵਧੀਆ, ਵੀ ਥੋੜ੍ਹਾ ਲੱਚਰਤਾ ਤੋਂ ਹਟ ਕੇ ਰਹਿਣ। ਤੇ ਆਪਣਾ ਤਾਂ ਸ਼ੌਂਕ ਇਹੀ ਹੈ ਵੀ ਨਾਂ ਹੋਣਾ ਚਾਹੀਦਾ ਬੰਦੇ ਦਾ। ਬੜੀ ਕਿਸਮਤ ਵਾਲੇ ਹੁੰਦੇ ਆ ਜਿਨ੍ਹਾਂ ਦੇ ਬਣ ਜਾਂਦੇ ਆ। ਤੇ ਥੋੜ੍ਹੀ ਹੁਣ ਯੁੱਗ ਜੇ ਪੈਸੇ ਦਾ ਜੀ, ਸਰ ਜੀ, ਪੈਸੇ ਦੇ ਦੌਰ ਨਾਲ ਆ ਰਹੇ ਨੇ ਲੋਕ ਅਗਾੜੀ। ਅੱਜ ਜਿਹਦੇ ਕੋਲ 20, 25, 30 ਲੱਖ ਰੁਪਈਆ ਹੈਗਾ ਇੱਕ ਗੀਤ ਵਾਸਤੇ, ਉਹਦਾ 27 ਅੰਤਰਾ ਘੁਮਾ ਦਿਓ ਹਰ ਚੈਨਲ ਤੇ, ਤੇ ਬੰਦਾ ਸਟਾਰ, ਸੁਪਰ ਸਟਾਰ। ਤੇ ਜੇ ਅੱਗੇ ਕੰਪਨੀਆਂ ਪੈਸੇ ਲਾਉਂਦੀਆਂ ਸੀ ਸਿੰਗਰਾਂ ਤੇ, ਪੈਸੇ ਦਿੰਦੀਆਂ ਸੀ, ਰਿਆਜ਼ ਕਰਾਉਂਦੀਆਂ, ਕੋਲ ਰੱਖਦੀਆਂ ਸੀ, ਰੂਮ ਸੀ ਦਾ ਖਰਚਾ, ਕੱਪੜੇ ਸੀ ਦਾ, ਹੁਣ ਕੁਛ ਨਹੀਂ, ਹੁਣ ਕੰਪਨੀਆਂ ਸਾਰੀਆਂ ਬੰਦ। ਫੈਂਟੈਚ, ਰੂਬੀ, ਖਾਲਸਾ, ਸਾਰੇ ਕੰਪਨੀਆਂ ਦੇ ਨਾਲ ਮੇਰਾ ਅਟੈਚ ਸੀ, ਉਹਨਾਂ ਨਾਲ ਮੈਂ ਬੜੀ ਸੇਵਾ ਕੀਤੀ। ਮੈਂ ਘਰ ਹੁਣ ਹੀ ਆ, ਮੈਂ 10 ਕੁ ਸਾਲ ਹੋਏ ਘਰ ਬੈਠੇ ਨੂੰ, ਮੈਂ ਨਹੀਂ, ਬਾਹਰ ਹੀ ਰਿਹਾ।
ਕਿੰਨਾ ਚਿਰ ਰਿਆਜ਼ ਕਰਦੇ ਹੋ?
ਰਿਆਜ਼ ਸਵੇਰੇ ਜਦੋਂ ਵਾਜੇ ਤੇ ਬਹਿੰਦਾ ਮੈਂ, ਅੱਧਾ ਪੌਣਾ ਘੰਟਾ ਤੇ ਲੱਗ ਹੀ ਜਾਂਦਾ, ਵੱਧ ਨਹੀਂ। ਫਿਰ ਹੁੰਦੀ ਖਿੱਚ ਵੀ ਕਿਸੇ ਬੰਨੇ ਜਾਊਂ ਕੁਝ, ਤੁਹਾਨੂੰ ਦੱਸਿਆ ਵੀ ਪੇਟ ਵਾਸਤੇ ਬੱਚੇ ਵੀ ਪਾਲਣੇ। ਤੇ ਬਾਕੀ ਰਿਆਜ਼ ਦਾ ਕੋਈ ਟਾਈਮ ਨਹੀਂ, ਜਦੋਂ ਆਪਣਾ ਮੂਡ ਹੋਵੇ ਉਦੋਂ ਹੀ, ਦੁਪਹਿਰ ਨੂੰ, ਸ਼ਾਮ ਨੂੰ, ਆਪਣੇ ਘਰ ਬੈਠੇ ਜੋ ਮਰਜ਼ੀ, ਜਿੱਦਾਂ ਮਰਜ਼ੀ ਕੰਪੋਜੀਸ਼ਨ ਕਰਦੇ ਰਹੋ, ਗੀਤ ਨੂੰ ਸੁਧਾਰ ਕਰ ਲਓ ਥੋੜ੍ਹਾ ਬਹੁਤਾ। ਹਾਂਜੀ।
ਤੇ ਇਹ ਸੀ ਜੀ ਸਾਡਾ ਵੀਰ ਲਵਲੀ ਮੱਟੂ। ਮੈਂ ਗੱਲ ਦੱਸੀ ਜੇ ਗਰੀਬੀ ਕਾਫੀ ਕਲਾਕਾਰਾਂ ਨੂੰ ਅਜਿਹੇ ਹਾਲਾਤ ਵਿਖਾਉਂਦੀ। ਸਾਡੇ ਵੀਰ ਨੇ ਭਰੇ ਮਨ ਨਾਲ ਦੱਸਿਆ ਕਿ 25-30 ਲੱਖ ਰੁਪਈਆ ਹੋਵੇ ਤੇ ਬੰਦਾ ਰਾਤੋਂ ਰਾਤ ਸਟਾਰ ਬਣ ਜਾਂਦਾ ਹੈ। ਕਿਤੇ ਨਾ ਕਿਤੇ ਗੱਲਾਂ ਸੱਚੀਆਂ ਤੇ ਕੌੜੀਆਂ। ਔਰ ਮੈਂ ਵੀ ਦਰਸ਼ਕਾਂ ਨੂੰ ਅਪੀਲ ਕਰਾਂਗਾ ਆਪਣੇ ਚੈਨਲ ਦੇ ਜ਼ਰੀਏ ਕਿ ਅਜਿਹੇ ਵੀਰਾਂ ਨੂੰ ਮੇਲਿਆਂ 'ਚ ਮੌਕਾ ਦਿਓ, ਬਾਕੀ ਜੇ ਹੁਨਰ ਹੋਏਗਾ ਤੇ ਆਪਣੇ ਆਪ ਹੀ ਇਹ ਵੀਰ ਸਾਹਮਣੇ ਆਉਣਗੇ। ਤਾਂ ਦੁਬਾਰਾ ਮੈਂ ਬੇਨਤੀ ਕਰਦਾ, ਕੋਟਲੀ ਥਾਬਲਾ ਪਿੰਡ ਹੈ ਵੀਰ ਦਾ, ਲਵਲੀ ਮੱਟੂ ਨਾਮ ਹੈ। ਜੇ ਕੋਈ ਮਿਊਜ਼ਿਕ ਡਾਇਰੈਕਟਰ, ਕੋਈ ਹੋਰ ਸਾਡਾ ਵੀਰ ਇਹਨਾਂ ਦੀ ਮਦਦ ਕਰਨਾ ਚਾਹਵੇ, ਉਹ ਮਿਲ ਸਕਦਾ ਹੈ।